ਕਿੱਦਾਂ ਕਿੱਦਾਂ ਭਾਈ ਦੱਸਦੇ?
ਹਾਂਜੀ, ਬਸ ਇਹ ਸ਼ੁੱਕਰਵਾਰ ਦੀ ਰਾਤ ਨੂੰ ਹੋਈ ਹੈ।
ਠੀਕ ਹੈ ਜੀ। ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਅਸੀਂ ਮਤਲਬ ਵਿਆਹ ਗਏ ਸੀ।
ਤੁਸੀਂ ਵਿਆਹ ਗਏ ਹੋਏ ਸੀਗੇ ਤੇ ਤੁਹਾਨੂੰ ਬਾਅਦ 'ਚ ਕਿੱਦਾਂ ਪਤਾ ਲੱਗਾ?
ਮਤਲਬ ਜਿਹੜਾ ਭਈਆ ਉਹਨਾਂ ਦੇ ਘਰ ਸੌਂਦਾ ਸੀ, ਮਤਲਬ ਅਸੀਂ ਉਹਨਾਂ ਨੂੰ ਪੁੱਛ ਕੇ ਮਤਲਬ ਅਸੀਂ ਆਪਣੇ ਘਰ ਸੁਲਾਇਆ ਸੀ ਇੱਕ ਦਿਨ।
ਠੀਕ ਹੈ ਜੀ।
ਤਾਂ ਫਿਰ ਉਹਨੇ ਭਈਆ ਜਦ ਸਵੇਰ ਨੂੰ ਉੱਧਰ ਗਿਆ, ਉਹਨੇ ਫਿਰ ਜਾ ਕੇ ਸਾਨੂੰ ਫੋਨ ਕੀਤਾ।
ਤੇ ਮਤਲਬ ਤੁਸੀਂ ਵਿਆਹ ਗਏ ਹੋਏ ਸੀਗੇ?
ਹਾਂਜੀ।
ਇਹ ਰਾਤ ਨੂੰ ਹੋਇਆ?
ਹਾਂਜੀ, ਹਾਂਜੀ।
ਤੇ ਇਹ ਜਿਨ੍ਹਾਂ ਦੀ ਕੋਠੀ ਆ, ਉਹ ਕਿਤੇ ਬਾਹਰ ਗਏ ਹੋਏ ਆ?
ਹਾਂਜੀ, ਉਹ ਨਹੀਂ।
ਉਹ ਤੁਹਾਡੇ ਸਕੇ ਆ?
ਹਾਂਜੀ, ਮਤਲਬ ਸ਼ਰੀਕਾ ਵੀ ਆ, ਮੁਹੱਬਤ ਵੀ ਪਿਆਰ ਵੀ।
ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਉਹਨਾਂ ਦਾ ਹੋਏਗਾ 70-80 ਹਜ਼ਾਰ ਦਾ ਹੋਇਆ ਹੀ ਆ।
70-80 ਹਜ਼ਾਰ ਦਾ। ਕੀ ਕੀ ਲੈ ਗਏ ਫਿਰ ਵੀ ਆਈਡੀਆ ਨਾਲ?
ਦੋ ਕੁ ਮੁੰਦੀਆਂ ਸੀ ਮੇਰਾ ਖਿਆਲ ਆ।
ਅੱਛਾ ਜੀ।
ਤੇ ਇੱਕ ਪੈਰਾਂ ਦੀਆਂ ਝਾਂਜਰਾਂ ਸੀ।
ਅੱਛਾ ਜੀ।
ਤੇ 12-14 ਕੁ ਹਜ਼ਾਰ ਦਾ ਨਗਦ ਸੀਗਾ ਜੀ ਪਿਆ।
ਠੀਕ ਹੈ ਜੀ।
ਹਾਂਜੀ।
ਤੇ ਉਹ ਮਤਲਬ ਪੇਟੀ ਸੀ ਜਾਂ ਅਲਮਾਰੀ 'ਚ ਪਿਆ ਸੀਗਾ?
ਲੰਬਾਰੀ 'ਚ ਪਏ ਸੀ।
ਅਲਮਾਰੀ 'ਚ ਪਿਆ ਸੀਗੇ?
ਅਲਮਾਰੀ 'ਚ।
ਮਤਲਬ ਲੋਕ ਲੈ ਕੇ, ਲੋਕ ਤੋੜ ਕੇ ਲੈ ਗਏ?
ਲੋਕ ਤੋੜ ਗਏ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਰਿਪੋਰਟ ਲਿਖਾਈ ਸੀਗੀ?
ਪੁਲਿਸ ਨੂੰ ਫੋਨ ਕੀਤਾ ਸੀਗਾ।
ਆਏ ਸੀਗੇ ਉਹ?
ਆਏ ਸੀਗੇ, ਮੌਕਾ ਦੇਖ ਕੇ ਗਏ ਆ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਤਾਂ ਬੰਦੇ ਫੜ ਹੋਣੇ ਚਾਹੀਦੇ, ਪਤਾ ਲੱਗਣਾ ਚਾਹੀਦਾ, ਤਾਂ ਹੀ ਪਤਾ ਲੱਗੂਗਾ। ਇੱਦਾਂ ਤਾਂ ਫਿਰ ਉੱਧਰ ਇੱਕ ਦਿਨ ਮੱਝਾਂ ਵੀ ਖੋਲ੍ਹ ਕੇ ਲੈ ਗਏ ਰਾਤ ਨੂੰ।
ਠੀਕ ਹੈ ਜੀ।
ਤੇ ਹੁਣ ਦੂਏ ਦਿਨ ਇੱਧਰ ਚੋਰੀ ਹੋ ਗਈ।
ਠੀਕ ਹੈ ਜੀ।
ਇੱਦਾਂ ਤਾਂ ਰੋਜ਼ ਚੋਰੀਆਂ ਇੱਥੇ ਪਿੰਡ ਹੋਈ ਜਾਂਦੀਆਂ।
ਠੀਕ ਹੈ। ਮਤਲਬ ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਰਾਤ ਦੀ ਗਸ਼ਤ ਵਧਾਈ ਜਾਵੇ?
ਹਾਂਜੀ, ਰਾਤ ਵਧਾਈ ਜਾਵੇ ਰਾਤ ਦੀ।
ਤੇ
ਪਤਾ ਲੱਗੇ ਤਾਂ ਹੀ ਪਤਾ ਲੱਗੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।